ਅਗਰ ਕਿਸੇ ਨੂੰ ਵੀ ਨਾ ਇੰਗਲਿਸ਼ 'ਚ ਡਬ ਹੋ ਕੇ ਆਉਂਦੀ ਆ ਵੀਡੀਓ, ਮੈਂ WhatsApp short ਪਾਉਣ ਲੱਗਿਆ ਅਤੇ ਤੁਸੀਂ ਦੇਖ ਲਓ ਕਿਵੇਂ ਤੁਸੀਂ ਪੰਜਾਬੀ 'ਚ ਉਹਨੂੰ ਕਰ ਸਕਦੇ ਆ, ਸਮਝ ਲਿਓ।
ਸਮਝ ਲਿਓ।
ਅਤੇ ਆਹ ਦੇਖੋ, ਜਿਵੇਂ ਆਹ ਆਹ ਵਲੋਗ ਚੱਲ ਚੱਲ ਰਿਹਾ ਸਾਡਾ ਰਾਤ ਵਾਲਾ। ਇਹਨੂੰ ਤੁਸੀਂ ਕੀ ਕਰਨਾ ਗਾ, ਇਹ ਆ ਵੀਡੀਓ ਦੇ ਉੱਤੇ ਸਾਈਡ 'ਤੇ ਟੱਚ ਕਰ ਦੇਣਾ, ਟੱਚ ਕਰ ਦੇਣਾ। ਟੱਚ ਕਰੋਗੇ ਜਦੋਂ ਆਹ ਸੈਟਿੰਗ ਆਉਂਦੀ ਹੈ ਨਾ, ਫੁੱਲ ਜਾ ਇਹ, ਇੱਕ ਮਿੰਟ, ਆਹ ਦੇਖੋ ਸੈਟਿੰਗ, ਸੌਰੀ ਗਲਤ ਹੋ ਗਿਆ, ਹੋਰ ਵੀਡੀਓ ਚੱਲ ਪਈ। ਹੂੰ ਆਹ ਦੇਖੋ, ਸੈਟਿੰਗ ਦੇ ਉੱਤੋਂ ਦੱਬਿਆ ਅਤੇ ਆਹ ਖੁੱਲ੍ਹ ਗਿਆ auto track, auto track English, English ਹੋਇਆ ਪਿਆ ਨਾ। ਇਹਨੂੰ ਤੁਸੀਂ ਆਟੋ ਟਰੈਕ 'ਤੇ ਆਟੋ ਟਰੈਕ 'ਤੇ ਆਟੋ ਟਰੈਕ 'ਤੇ ਕਲਿੱਕ ਕਰਨਾ। ਜਦੋਂ ਕਲਿੱਕ ਕਰੋਗੇ, ਆਹ ਦੇਖੋ, ਆਹ ਦੋ ਫੰਕਸ਼ਨ ਹੋਣਗੇ। ਆਹ ਹੁਣ ਇੰਗਲਿਸ਼ 'ਚ ਚੱਲ ਰਹੀ ਹੈ ਸਾਡੀ ਵੀਡੀਓ, ਤੁਸੀਂ ਸ਼ਾਇਦ ਸੁਣੋ। ਮੈਨੂੰ ਤਾਂ ਵੈਸੇ ਪੰਜਾਬੀ 'ਚ ਹੀ ਆਈ ਆ, ਮੈਨੂੰ ਤਾਂ ਪੰਜਾਬੀ 'ਚ ਹੀ ਆਈ ਆ। ਜੇ ਤੁਹਾਡੀ ਇੰਗਲਿਸ਼ 'ਚ ਚੱਲ ਰਹੀ ਹੈ ਮੋਬਾਇਲ 'ਤੇ, ਤਾਂ ਤੁਸੀਂ ਇਹਨੂੰ ਇੱਥੋਂ ਹਿੰਦੀ 'ਚ ਕਰ ਸਕਦੇ ਹੋ। ਆਹ ਦੇਖੋ, ਥੱਲੇ ਹਿੰਦੀ ਲਿਖਿਆ ਹੁੰਦਾ ਅਤੇ ਉਹ ਪੰਜਾਬੀ 'ਚ ਹੋ ਜੂਗੀ।